ਇਹ ਪੰਜਾਬ ਦੇ ਜਿਹੜੇ ਛੱਤੀ ਕੇ ਸੈਂਤੀ ਗੁਰਦੁਆਰੇ ਦੱਸੇ ਜਾ ਰਹੇ ਨੇ, ਉੱਥੇ ਫੌਜ ਤੈਨਾਤ ਕਰਨ ਦਾ ਮਤਲਬ ਕੀ ਸੀ?
ਇਕੱਲੇ ਸੰਤ ਜਰਨੈਲ ਸਿੰਘ ਦੀ ਗੱਲ ਹੁੰਦੀ ਨਾ ਤੇ ਕੋਈ ਬਹੁਤੀ ਵੱਡੀ ਗੱਲ ਨਹੀਂ ਸੀ।
ਹੂੰ
ਸਰਕਾਰ ਦੀ ਇੱਕੋ ਇੱਛਾ ਸੀ ਕਿ ਆਪਾਂ ਸਿੱਖਾਂ ਨੂੰ ਕਿਸੇ ਨਾ ਕਿਸੇ ਢੰਗ ਨਾਲ ਡਰਾ ਕੇ, ਦਬਕਾ ਕੇ, ਘਸਿਆਰੇ ਬਣਾ ਕੇ। ਉਸ ਸਮੇਂ ਜਿਹੜਾ ਸਰਕਾਰ ਦੀ ਮਨਸ਼ਾ ਸੀ ਉਹ ਸਹੀ ਨਹੀਂ ਸੀ, ਜਿਸ ਕਰਕੇ ਸਾਰਾ ਕੁਝ ਵਾਪਰਿਆ। ਐਲ ਐਮ ਜੀ, ਐਮ ਐਮ ਜੀ ਗੰਨਾ, ਮਾਟਰ ਗੰਨਾ, ਇਹ ਸਾਰੀਆਂ ਇਹਨੇ ਚਲਾਈਆਂ, ਪਰ ਇਹਦੀ ਪੇਸ਼ ਨਹੀਂ ਗਈ।
ਜੀ ਜੀ ਜੀ
ਇੰਨੇ ਢੇਰ ਲੱਗੇ ਪਏ ਲਾਸ਼ਾਂ ਦੇ, ਇੰਨੇ ਲੱਗੇ ਪਏ ਵੀ ਉਹ ਬਰਾਂਡੇ ਨਾਲ ਵੀ ਉੱਚੇ ਹੋਏ ਪਏ ਸੀ, ਜਿਹੜਾ ਬਰਾਂਡਾ ਉੱਚਾ ਸੀ। ਅੱਠ ਨੌ ਮਹੀਨੇ ਦਾ ਬੱਚਾ ਸੀ ਤੇ ਦੂਜੇ ਨੇ ਥੱਲਿਓਂ ਮਾਰ ਕੇ ਬਰਸਟ ਐਂ ਕਰਕੇ ਨਾ ਸਿਰਫ ਲੱਤਾਂ ਹੀ ਉਹਦੇ ਹੱਥ 'ਚ ਰਹਿ ਗਈਆਂ, ਬਾਕੀ ਸਾਰਾ ਕੁਝ ਉਹਨਾਂ ਨੇ ਸਮਝ ਲਓ ਵੀ ਛੇ ਤਰੀਕ ਦੀ ਰਾਤ ਤੋਂ ਲੈ ਕੇ ਦਸ ਤਰੀਕ ਤੱਕ ਇੱਕੇ ਥਾਂ ਹੀ ਫਰਸ਼ ਤੇ ਸੁੱਟੀ ਰੱਖਿਆ। ਇਹੋ ਜਿਹੇ ਹਾਲਾਤ ਹੋ ਗਏ ਸਨ, ਸਾਡਾ ਜਿਹੜਾ ਮਾਸ ਸੀ ਨਾ ਸੜ ਸੜ ਕੇ ਸਾਨੂੰ ਮੁਸ਼ਕ ਆਉਣ ਲੱਗ ਪਿਆ ਸੀ। ਮੇਰੇ ਖਿਆਲ ਮੁਗਲਾਂ ਦੇ ਜਿਹੜੇ ਹੈਗੇ ਸੀ ਨਾ ਤਸ਼ੱਦਦ, ਉਹਨਾਂ ਨੂੰ ਵੀ ਮਾਤ ਪਾ ਗਏ ਸੀ ਜੋ ਇਹਨਾਂ ਨੇ ਤਸ਼ੱਦਦ ਕੀਤੇ।
ਹੂੰ Chardikla Time TV ਦੇਖ ਰਹੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜੂਨ ਉੱਨੀ ਸੌ ਚੁਰਾਸੀ ਨਾ ਭੁੱਲਿਆ ਤੇ ਨਾ ਬਖਸ਼ਣਯੋਗ ਹੈ। ਜੂਨ ਉੱਨੀ ਸੌ ਚੁਰਾਸੀ ਦੇ ਦੌਰਾਨ ਜੋ Operation Blue Star ਹੋਇਆ, ਘੱਲੂਘਾਰੇ ਦਿਵਸ ਵਜੋਂ ਜਿਹੜਾ ਮਨਾਇਆ ਜਾਂਦਾ ਹੈ, ਜਿਹਦੇ ਵਿੱਚ ਇਤਿਹਾਸ ਮੁਤਾਬਿਕ ਦੱਸਿਆ ਜਾਂਦਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਜੋ ਸਿੰਘ ਸਿੰਘਣੀਆਂ ਸ਼ਹੀਦ ਹੋਏ, ਤਾਂ ਉਸ ਤੋਂ ਬਾਅਦ ਤਕਰੀਬਨ ਪੈਂਤੀ ਕੇ ਸੈਂਤੀ ਦੇ ਕਰੀਬ ਜਿਹੜੇ ਗੁਰੂ ਘਰ ਸੀ ਪੰਜਾਬ ਦੇ ਵਿੱਚ, ਤਾਂ ਉੱਥੇ ਜਿਹੜੀ ਫੌਜ ਆ ਉਹ ਤੈਨਾਤ ਕਰ ਦਿੱਤੀ ਗਈ। ਤਾਂ ਉਸ ਸਮੇਂ ਦੇ ਹਾਲਾਤ ਕੀ ਸੀ? ਤਾਂ ਲਗਾਤਾਰ ਜਿਹੜੀ ਹੈ ਉਨੱਤੀ ਤਰੀਕ ਤੋਂ ਲੈ ਕੇ ਛੇ ਜੂਨ ਤੱਕ ਜਿਹੜਾ ਇਹ ਲਗਾਤਾਰ ਦਿਹਾੜੇ ਮਨਾਏ ਜਾਂਦੇ ਨੇ, ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਜਿਹੜਾ ਸਮਾਗਮ ਲਿਖੇ ਜਾਂਦੇ ਨੇ, ਸ਼ਹੀਦਾਂ ਦੀ ਯਾਦ ਦੇ ਵਿੱਚ ਸ਼ਹੀਦਾਂ ਦੇ ਪਰਿਵਾਰ ਨੂੰ ਵਿਸ਼ੇਸ਼ ਤੌਰ ਤੇ ਸਨਮਾਨ ਵੀ ਕੀਤਾ ਜਾਂਦਾ। ਤਾਂ ਉਸ ਤੋਂ ਬਾਅਦ ਸਿੰਘ ਸਾਹਿਬਾਨ ਜਿਹੜੇ ਨੇ ਉਹ ਸੰਗਤਾਂ ਨੂੰ ਜਿਹੜਾ ਸੰਦੇਸ਼ ਨੇ ਉਹ ਜਾਰੀ ਕਰਦੇ ਨੇ। ਤਾਂ ਉਸ ਸਮੇਂ ਜੋ ਅੱਖੀ ਡਿੱਠਾ ਹਾਲ ਹੈ, ਸੋ ਕੀ ਹਾਲਾਤ ਸਨ, ਤਾਂ ਸਾਡੇ ਨਾਲ ਖਾਸ ਤੌਰ ਤੇ ਸ਼ਖਸ ਨੇ ਉਸ ਸਮੇਂ ਜੋ ਹਾਲਾਤ ਦੇਖੇ, ਸਿੰਘ ਸਾਹਿਬ ਜਿਨ੍ਹਾਂ ਨੇ ਉਹ ਸਾਰਾ ਦ੍ਰਿਸ਼ ਦੇਖਿਆ, ਤਾਂ ਉਸ ਸਮੇਂ ਹਾਲਾਤ ਕੀ ਸਨ, ਉਹ ਜ਼ਿਕਰ ਕੀ ਸੀ, ਤਾਂ ਉਹ ਦੌਰ ਕਿਵੇਂ ਸੀ, ਇਹ ਸਾਰੀਆਂ ਜਿਹੜੀਆਂ ਆਪਣੇ ਅੱਖੀ ਜਿਹੜੇ ਪਿੰਡੇ ਤੇ ਹੰਢਾਈਆਂ ਨੇ, ਤਾਂ ਅਸੀਂ ਤੁਹਾਨੂੰ ਆਪਣਾ Chardikla Time TV ਦੇ ਮਾਧਿਅਮ ਰਾਹੀਂ ਉਹ ਸਾਰੀ ਜਿਹੜੀ ਹਾਲਾਤ ਨੇ ਉਹ ਜਾਣਕਾਰੀ ਜਿਹੜੀ ਆ ਉਹ ਸਾਂਝੀ ਕਰਾਂਗੇ। ਸੋ ਸਭ ਤੋਂ ਪਹਿਲਾਂ ਉਹਨਾਂ ਦਾ ਸਿੰਘ ਸਾਹਿਬ ਦਾ ਸਵਾਗਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ, ਮਨਮੋਹਨ ਸਿੰਘ Barnwale ਮਨਮੋਹਨ ਸਿੰਘ Barnwale ਉਸ ਸਮੇਂ ਕਿਹੜੀ ਜਗ੍ਹਾ ਤੇ ਸਨ ਜਦੋਂ ਜੂਨ ਉੱਨੀ ਸੌ ਚੁਰਾਸੀ ਦਾ ਇਹ ਵਾਕਿਆ ਹੋਇਆ?
ਉਦੋਂ ਜਿਹੜੀ ਸਾਡੀ ਡਿਊਟੀ ਸੀ
ਹੂੰ
ਲੰਗਰ ਹਾਲ ਦੀ ਜਿਹੜੀ ਬਿਲਡਿੰਗ ਆ, ਉਹਦੇ ਵਿੱਚ ਹਜੂਰ ਸਾਹਿਬ ਤੋਂ ਕਾਰ ਸੇਵਾ ਵਾਲੇ ਸਿੰਘ ਆਏ ਸਨ ਚਾਲੀ ਦੇ ਕਰੀਬ।
ਹੂੰ
ਉਹਨਾਂ ਦੇ ਨਾਲ ਮੇਰੀ ਡਿਊਟੀ ਸੀ ਉਸ ਸਮੇਂ, ਜਿੱਥੇ ਦਿਨ ਨੂੰ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਆ ਕੇ ਸੰਗਤਾਂ ਨੂੰ ਸੰਬੋਧਨ ਹੁੰਦੇ ਸਨ ਤੇ ਸਿੱਖੀ ਦਾ ਪ੍ਰਚਾਰ ਕਰਦੇ ਸਨ ਲੰਗਰ ਹਾਲ ਤੇ।
ਜੀ। ਹੂੰ ਜੀ
ਉੱਥੇ ਸਾਡੀ ਡਿਊਟੀ ਮੋਰਚਿਆਂ 'ਚ।
ਠੀਕ ਹੈ। ਇੱਕ ਇਤਿਹਾਸ ਮੁਤਾਬਿਕ ਮੈਂ ਨਾ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਪੂਰੀ ਜਿਹੜੀ ਕਿਤਾਬ ਹੈ, ਜੀਵਨੀ ਹੈ, ਉਹ ਪੂਰੀ ਸੰਖੇਪ ਰੂਪ ਦੇ ਵਿੱਚ ਸਾਂਝੀ ਕੀਤੀ ਹੈ। ਮੈਂ ਪਹਿਲਾਂ ਵੀ ਜ਼ਿਕਰ ਕਰ ਚੁੱਕਾ ਕਿ ਦਰਬਾਰ ਸਾਹਿਬ ਦੇ ਵਿੱਚ ਦੱਸਿਆ ਜਾ ਰਿਹਾ ਕਿ ਫੌਜ ਤੈਨਾਤ ਕਰਤੀ ਗਈ ਸੀ, ਰਾਤ ਨੂੰ ਜਿਹੜਾ ਗੋਲੀਬਾਰੀ ਵੀ ਹੁੰਦੀ ਸੀ। ਪਰ ਇਹ ਪੰਜਾਬ ਦੇ ਜਿਹੜੇ ਛੱਤੀ ਕੇ ਸੈਂਤੀ ਗੁਰਦੁਆਰੇ ਦੱਸੇ ਜਾ ਰਹੇ ਨੇ, ਉੱਥੇ ਫੌਜ ਤੈਨਾਤ ਕਰਨ ਦਾ ਮਤਲਬ ਕੀ ਸੀ? ਕੀ ਉਹਨਾਂ ਨੂੰ ਲੱਗਦਾ ਸੀ ਕਿ ਸੰਤ ਜਰਨੈਲ ਸਿੰਘ ਜੀ ਜਿਹੜੇ ਨੇ ਉਹ ਗੁਰਦੁਆਰੇ ਦੇ ਵਿੱਚ ਨੇ, ਜਾਂ ਤੁਸੀਂ ਉਸ ਸਮੇਂ ਕੀ ਦੇਖਿਆ?
ਵੇਖੋ ਜੀ, ਗੱਲ ਇਹ ਹੈ ਵੀ ਇਕੱਲੇ ਸੰਤ ਜਰਨੈਲ ਸਿੰਘ ਦੀ ਗੱਲ ਹੁੰਦੀ ਨਾ ਤੇ ਕੋਈ ਬਹੁਤੀ ਵੱਡੀ ਗੱਲ ਨਹੀਂ ਸੀ।
ਹੂੰ
ਉਹ ਪਾਣੀ ਬੰਦ ਕਰ ਸਕਦੇ ਸੀ, ਬਿਜਲੀ ਬੰਦ ਕਰ ਸਕਦੇ ਸੀ, ਕੋਈ ਹੋਰ ਢੰਗ ਨਾਲ ਕਰ ਸਕਦੇ, ਬੜਾ ਕੁਝ ਹੋ ਸਕਦਾ ਸੀ। ਪਰ ਸਰਕਾਰ ਦੀ ਇੱਕੋ ਇੱਛਾ ਸੀ ਕਿ ਆਪਾਂ ਸਿੱਖਾਂ ਨੂੰ ਕਿਸੇ ਨਾ ਕਿਸੇ ਢੰਗ ਨਾਲ ਡਰਾ ਕੇ, ਦਬਕਾ ਕੇ, ਘਸਿਆਰੇ ਬਣਾ ਕੇ ਜਿਹੜੀਆਂ ਸਿੱਖ ਮੰਗਾਂ ਮੰਗਦੇ ਨੇ, ਜਿਹੜੇ ਸਿੱਖਾਂ ਨਾਲ ਵਾਅਦੇ ਕੀਤੇ ਸਨ ਸੰਤਾਲੀ ਤੋਂ ਪਹਿਲਾਂ, ਉਹ ਜਿਹੜੀਆਂ ਮੰਗਾਂ ਨਾ ਮੰਗਣ ਵੀ ਐਸਾ ਡਰਾਓ ਇਸ ਹਿਸਾਬ ਦੇ ਨਾਲ, ਕਿਉਂਕਿ ਸੰਤ ਜਰਨੈਲ ਸਿੰਘ ਇੱਕ ਗੁਰਦੁਆਰੇ, ਸੈਂਤੀ ਗੁਰਦੁਆਰਿਆਂ ਤੇ ਨਹੀਂ ਸਨ ਹੈਗੇ, ਤੇ ਉਹਨਾਂ ਗੁਰਦੁਆਰਿਆਂ 'ਚ ਵੀ ਗੋਲੀ ਚਲਾਈ, ਜਿਵੇਂ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਵੀ ਚੱਲੀ ਹੈ।
ਹੂੰ ਜੀ, ਹੂੰ ਬਿਲਕੁਲ। ਬਿਲਕੁਲ।
ਸੋ ਉਸ ਸਮੇਂ ਜਿਹੜਾ ਸਰਕਾਰ ਦੀ ਮਨਸ਼ਾ ਸੀ ਉਹ ਸਹੀ ਨਹੀਂ ਸੀ, ਜਿਸ ਕਰਕੇ ਸਾਰਾ ਕੁਝ ਵਾਪਰਿਆ।
ਸਿੰਘ ਸਾਹਿਬ, ਤੁਸੀਂ ਕੀ ਦੇਖਿਆ ਕਿ ਉਸ ਸਮੇਂ ਜਿਵੇਂ ਦੱਸਿਆ ਜਾ ਰਿਹਾ ਹੈ ਕੀ ਨਾਮ ਹੈ, ਗੁਰੂ ਨੌਵੀਂ ਪਾਤਸ਼ਾਹੀ ਦਾ ਸਥਾਨ ਹੈ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ, ਉੱਥੇ ਵੀ ਜਿਹੜਾ ਕਿਹਾ ਜਾ ਰਿਹਾ, ਕਿਉਂਕਿ ਅਜੈਬ ਸਿੰਘ ਜਿਹੜੇ ਉੱਥੇ ਦੇ ਮੈਨੇਜਰ ਹੁੰਦੇ ਸੀ, ਉਹ ਕਹਿੰਦੇ ਅਸੀਂ ਸਾਰਾ ਅੱਖੀ ਡਿੱਠਾ ਹਾਲ ਦੇਖਿਆ। ਤੁਸੀਂ ਵੀ ਉਸ ਸਮੇਂ ਜਿਹੜਾ ਇਹ ਸਾਰੀ ਜਿਹੜੀਆਂ ਤਸਵੀਰਾਂ ਦੇਖੀਆਂ ਨੇ, ਤਾਂ ਉਸ ਸਮੇਂ ਹਾਲਾਤ ਕੀ ਸੀ? ਕਿੰਨੇ ਸਿੰਘ ਸਿੰਘਣੀਆਂ ਜਾਂ ਬੱਚੇ ਨੇ ਉਹ ਸ਼ਹੀਦ ਹੋਏ ਸੀ, ਤਾਂ ਉਹ ਕਿਹੜੀ ਜਗ੍ਹਾ ਤੇ ਸੀ?
ਮੈਂ ਤਾਂ ਦਰਬਾਰ ਸਾਹਿਬ ਸੀ ਸੰਤਾਂ ਦੇ ਨਾਲ,
ਅੱਛਾ ਜੀ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਹੂੰ
ਸ੍ਰੀ ਹਰਿਮੰਦਰ ਸਾਹਿਬ। ਉੱਥੇ ਜਿਹੜਾ ਸੀਗਾ, ਜਿਵੇਂ ਦੱਸਿਆ ਪਹਿਲਾਂ, ਲੰਗਰ ਹਾਲ ਦੀ ਜਿਹੜੀ ਜਿੱਥੇ ਸੰਤ ਜਰਨੈਲ ਸਿੰਘ ਲੈਕਚਰ ਕਰਦੇ ਸੀ, ਉੱਥੇ ਸਾਡੀ ਡਿਊਟੀ ਸੀ।
ਹੂੰ
ਪਹਿਲਾਂ ਤਾਂ ਜਿਸ ਹਿਸਾਬ ਨਾਲ ਅਸੀਂ ਮੋਰਚਿਆਂ ਵਿੱਚ ਸਾਂ, ਸਾਡੇ ਚਾਰ ਬੰਦੇ ਸੀ ਅਸੀਂ ਇੱਕ ਮੋਰਚੇ 'ਚ, ਦੋ ਅਸੀਂ ਹੈਗੇ ਆ ਤੇ ਦੋ ਸ਼ਹੀਦ ਹੋ ਗਏ ਸੀ ਉੱਥੇ ਸਾਡੇ ਨਾਲ ਦੇ।
ਹੂੰ ਜੀ
ਉਸ ਸਮੇਂ ਜਿਹੜਾ ਮੋਰਚਿਆਂ ਵਿੱਚੋਂ ਸਿੱਧਾ ਮਿਲਟਰੀ ਦੇ ਨਾਲ ਲੜਾਈ ਹੁੰਦੀ, ਉਹਦੇ ਤਾਂ ਕੋਈ ਇਹ ਨਹੀਂ ਸੀ, ਪਤਾ ਨਹੀਂ ਸੀ ਲੱਗਦਾ। ਇੰਨਾ ਹੀ ਪਤਾ ਲੱਗਦਾ ਸੀ ਜਿਹੜੇ ਮਿਲਟਰੀ ਵਾਲਿਆਂ ਦੀ ਢੇਰੀਆਂ ਲੱਗੀ ਜਾਂਦੀਆਂ ਨੇ, ਜਦੋਂ ਆਉਂਦੇ ਸਿੰਘ ਫਿਰ ਉਹ ਗੋਲੀਆਂ ਨਾਲ ਉਡਾਈ ਜਾਂਦੇ ਸੀ।
ਜੀ ਜੀ। ਹੂੰ
ਇਹ ਫਿਰ ਚਾਰ ਤਰੀਕ ਦੇ ਸਵੇਰੇ ਅੰਮ੍ਰਿਤ ਵੇਲੇ ਤੋਂ ਲੈ ਕੇ ਚਾਰ ਦਾ ਦਿਨ, ਚਾਰ ਦੀ ਰਾਤ, ਪੰਜ ਦਾ ਦਿਨ, ਪੰਜ ਦੀ ਰਾਤ ਜਦੋਂ ਆਈ ਆ ਨਾ, ਤੇ ਉਸ ਸਮੇਂ ਇਹਨਾਂ ਨੇ ਪੂਰਾ ਜ਼ੋਰ ਲਾ ਕੇ ਵੇਖ ਲਿਆ
ਜੀ, ਹੂੰ
ਇਹਨਾਂ ਨੇ ਦੇਖੋ ਆਪਣੀਆਂ ਗੰਨਾਂ ਦੇ ਨਾਲ ਕਈ ਤਰੀਕਿਆਂ ਦੇ ਨਾਲ ਇਹਨਾਂ ਨੇ ਕੋਸ਼ਿਸ਼ ਕੀਤੀ ਹੈ। ਇਸ ਦਾ ਕਮਾਂਡੋ ਉਤਾਰਨ ਵਾਲੀ ਵੀ ਗੱਲ ਆਪ ਸਾਰਾ ਤੁਸੀਂ ਸੁਣਿਆ।
ਹੂੰ
ਇਹ ਬਹੁਤ ਕੁਝ ਉਹਨਾਂ ਨੇ ਬੜਾ ਯਤਨ ਕੀਤਾ।
ਹੂੰ
ਫਿਰ ਇਹਨਾਂ ਦੀ ਪੇਸ਼ ਨਹੀਂ ਗਈ। ਪੰਜ ਤਰੀਕ ਦੀ ਰਾਤ ਨੂੰ ਫਿਰ ਇਹ ਟੈਂਕ ਲੈ ਕੇ ਆਏ ਨੇ।
ਅੱਛਾ, ਗੋਲੀਬਾਰੀ ਤੋਂ ਬਾਅਦ?
ਹਾਂ, ਗੋਲੀਬਾਰੀ ਚੱਲ ਜਦੋਂ ਇਹਦੇ ਨਹੀਂ ਪੇਸ਼ ਗਈ ਨਾ, L M G, M M G ਗੰਨਾ, ਮਾਟਰ ਗੰਨਾ, ਇਹ ਸਾਰੀਆਂ ਇਹਨੇ ਚਲਾਈਆਂ, ਪਰ ਇਹਦੀ ਪੇਸ਼ ਨਹੀਂ ਗਈ।
ਹੂੰ ਜੀ ਜੀ ਜੀ
ਤੇ ਮੈਂ ਵੀ ਪੰਜ ਤਰੀਕ ਦੀ ਸ਼ਾਮ ਤੱਕ ਉੱਥੇ ਮੋਰਚਿਆਂ 'ਚ ਰਿਹਾ। ਫਿਰ ਉੱਥੋਂ ਬਾਬਾ ਅਠਾਰਾਂ ਸਿੰਘ, ਮੇਰੇ ਸਹੁਰਿਆਂ 'ਚ ਰਿਸ਼ਤੇਦਾਰੀ ਪੈਂਦੀ ਹੈ, ਤੇ ਉਹਨਾਂ ਨੇ ਮੈਨੂੰ ਭੇਜਿਆ। ਸਾਡੇ ਘਰ ਦੇ ਵੀ ਉੱਥੇ ਸਨ ਉਦੋਂ, ਬੱਚਾ ਮੇਰਾ ਇੱਕ ਸਾਲ ਦਾ ਸੀ ਉਦੋਂ ਤੇ ਉਹਨਾਂ ਨੇ ਭੇਜਿਆ ਵੀ ਇਹਨਾਂ ਨੂੰ ਤੁਸੀਂ ਸਰਾਂ ਛੱਡ ਕੇ ਆਓ।
ਜੀ। ਹੂੰ
ਮੈਂ ਸਰਾਂ ਵਿੱਚ ਛੱਡਣ ਵਾਸਤੇ ਗਿਆ ਤੇ ਉਹ ਇੱਕ ਬੱਚੀ ਸੀ ਜਿਹੜੀ ਮੇਰੇ ਸਹੁਰਿਆਂ ਦਾ ਘਰ ਵੀ ਨਾਲ ਹੀ ਦਰਬਾਰ ਸਾਹਿਬ ਦੇ, ਤੇ ਉਹਨਾਂ ਨੂੰ ਉਹ ਇਕੱਠੀਆਂ ਪੜ੍ਹਦੀਆਂ ਸਨ।
ਜੀ।
ਉਹ ਬਾਈ ਚਾਂਸ ਦਰਬਾਰ ਸਾਹਿਬ ਜਦੋਂ ਗੋਲੇਬਾਰੀ ਸ਼ੁਰੂ ਹੋਈ ਆ ਨਾ, ਉਹ ਮੱਥਾ ਟੇਕਣ ਆਈ ਹੋਈ ਸੀ ਚਾਰ ਤਰੀਕ।
ਅੱਛਾ, ਉਹ ਬ- ਉਹ ਬੱਚੀ?
ਹਾਂ,
ਠੀਕ।
ਉਹ ਸਾਡੇ ਘਰਦਿਆਂ ਨੂੰ ਵੇਖ ਕੇ ਫਿਰ ਉਹਨਾਂ ਕੋਲੇ ਆ ਗਈ ਉਹ। ਫਿਰ ਬਾਬਾ ਅਠਾਰਾਂ ਸਿੰਘ ਮੈਨੂੰ ਕਹਿੰਦੇ ਵੀ ਇਹਨਾਂ ਨੂੰ ਤੁਸੀਂ ਉੱਥੇ ਛੱਡ ਕੇ ਆਓ। ਫਿਰ ਅਸੀਂ ਪੰਜ ਤਰੀਕ ਦੀ ਰਾਤ ਨੂੰ ਪੰਜਾਬ ਸਿੰਘ ਵਾਲੀ ਗਲੀ ਪੈਂਦੀ ਪਿਛਲੇ ਪਾਸੇ, ਸਰਾਂ ਦੇ ਵਿੱਚੋਂ ਵੀ ਰਾਹ ਪਾੜਿਆ ਹੋਇਆ ਸੀ, ਸਮੁੰਦਰੀ ਹਾਲ, ਨਾਨਕ ਨਿਵਾਸ ਤੋਂ ਅੱਗੇ ਜਾ ਕੇ ਸ਼੍ਰੋਮਣੀ ਅਕਾਲੀ ਦਲ ਦਾ ਨਿੱਕਾ ਜਿਹਾ ਦਫ਼ਤਰ ਹੁੰਦਾ ਸੀ, ਦੋ ਕੁ ਕਮਰੇ ਹੁੰਦੇ ਸਨ,
ਹੂੰ ਹੂੰ ਹਾਂ, ਬੈਕ ਸਾਈਡ ਤੇ ਬਿਲਕੁਲ,
ਜਿੱਥੇ ਗੁਰੂ ਹਰਗੋਬਿੰਦ ਨਿਵਾਸ ਹੈ, ਉੱਥੇ ਹੁੰਦੇ ਸਨ।
ਹੂੰ
ਤੇ ਉਧਰੋਂ ਰਸਤਾ ਸੀ ਇੱਕ ਜਿੱਧਰ ਸੁਖਦੇਵ ਬੱਬਰ ਹੋਣੀ ਸਾਰੇ ਨਿਕਲ ਕੇ ਗਏ ਨੇ ਨਾ, ਉਹ ਰਸਤੇ ਥਾਣੀ ਮੈਂ ਛੱਡ ਕੇ ਆਇਆ ਉਹਨੂੰ। ਛੱਡ ਕੇ ਜਦੋਂ ਅਸੀਂ ਵਾਪਸ ਆਏ, ਮੇਰੇ ਨਾਲ ਇੱਕ ਹੋਰ ਸੀ ਟਾਂਗਰੇ ਦਾ ਸ਼ਹੀਦ ਸ਼ਹੀਦ ਨਾਂ ਉਹਦਾ, ਉਹ ਵੀ ਮੇਰੇ ਨਾਲ ਗਿਆ ਸੀ। ਜਦੋਂ ਅਸੀਂ ਵਾਪਸ ਆਏ, ਆਉਂਦਿਆਂ ਨੂੰ ਸਾਡੇ ਫਿਰ ਉਹ ਟੈਂਕ ਜਿਹੜੇ ਆਉਣੇ ਸ਼ੁਰੂ ਹੋ ਗਏ ਸੀ।
ਜੀ।
ਫਿਰ ਅਸੀਂ ਸਰਾਂ 'ਚ ਹੀ ਰੁਕ ਗਏ ਆ ਤੇ ਇੱਧਰ ਆ ਨਹੀਂ ਸਕੇ।
ਹੂੰ
ਤੇ ਫਿਰ ਉੱਥੇ ਜਿਹੜਾ ਸਾਨੂੰ ਰਾਤ ਇਹਨਾਂ ਨੇ ਸਾਨੂੰ ਉੱਥੇ ਬੰਦ ਕੀਤਾ। ਜਿਹੜੀ ਮਿਲਟਰੀ ਹੈ ਨਾ, ਟੈਂਕੀ ਵਾਲੇ ਪਾਸੇ ਇੱਕ ਗੇਟ ਹੈ,
ਹੂੰ
ਉਹ ਗੇਟ ਤੋੜ ਕੇ ਫਿਰ ਅੰਦਰੋਂ ਸਰਾਂ ਦੇ ਵਿੱਚ ਆਈ ਹੈ। ਫਿਰ ਇਹਨਾਂ ਨੇ ਇੰਜ ਕੀਤਾ ਵੀ ਜਿਹੜਾ ਵੀ ਉੱਥੇ ਮਿਲਿਆ ਗੋਲੀਆਂ ਨਾਲ ਉਡਾ ਦਿੱਤੇ ਇਹਨਾਂ ਨੇ।
ਅੱਛਾ।
ਤੇ ਥੱਲੇ ਵਾਲੀ ਮੰਜ਼ਲ, ਅਸੀਂ ਵਿਚਕਾਰਲੀ ਮੰਜ਼ਲ 'ਚ ਸਾਂ। ਇਹਨਾਂ ਨੇ ਆਏ ਆ ਕੇ ਦਰਵਾਜ਼ੇ ਬੰਦ ਕਰਤੇ ਦੂਜੀ ਮੰਜ਼ਲ ਦੇ।
ਹੂੰ
ਇੱਥੋਂ ਤੱਕ ਕਿ ਕਹੀਂ ਵੇਖਿਆ ਸਾਡੇ ਸਾਹਮਣੇ ਜਿਹੜੇ ਦੂਜੀ ਮੰਜ਼ਲ ਦੇ ਸਾਹਮਣੇ ਜਿਹੜਾ ਕਮਰਾ ਸੀ, ਉੱਥੇ ਸੜਦੇ ਜਿਹੜੇ ਅੰਦਰ ਬੰਦੇ ਭੱਜ ਨੱਠ ਕਰ ਰਹੇ ਨੇ, ਅੰਦਰ ਉਹਨਾਂ ਨੇ ਅੱਗ ਲਾਤੀ, ਅੰਦਰ ਇਹਦੇ ਜਿਉਂਦੇ ਵੀ ਸਾੜੇ।
ਹੂੰ ਹੂੰ ਅੱਛਾ ਜੀ।
ਫਿਰ ਰਾਤ ਬੜਾ ਚੀਕ ਝਾੜ ਪੈਂਦਾ ਰਿਹਾ, ਅਸੀਂ ਸੁਣਦੇ ਰਹੇ, ਅਸੀਂ ਬੰਦ ਸੀ। ਤੇ ਜਦੋਂ ਫਿਰ ਛੇ ਤਰੀਕ ਦਾ ਦਿਨ ਚੜ੍ਹਿਆ, ਸਾਨੂੰ ਦਸ ਗਿਆਰਾਂ ਕੁ ਵਜੇ ਨਾਲ ਨਾ ਇਹਨਾਂ ਥੱਲੇ ਉੱਥੋਂ ਕਮਰਿਆਂ ਚੋਂ ਕੱਢ ਕੇ ਫਿਰ ਥੱਲੇ ਲੈ ਕੇ ਆਏ ਨੇ।
ਹੂੰ ਜੀ।
ਜਦੋਂ ਥੱਲੇ ਆ ਕੇ ਅਸੀਂ ਵੇਖਿਆ, ਜਿਹੜਾ ਸਰਾਂ ਹੈ ਨਾ ਜਿਹੜੀ, ਉਹਦੇ ਅੰਦਰ ਵੀ ਇੱਕ ਟੈਂਕੀ ਆ ਤੇ ਉੱਥੇ ਇਸ਼ਨਾਨ ਕਰਨ ਵਾਲਾ ਘਰ ਬਣਿਆ।
ਹੂੰ
ਉਹ ਕਾਫੀ ਡੂੰਘੀ ਸੀ ਜਗ੍ਹਾ ਜਿਹੜੀ ਥੱਲੇ, ਜਿਹੜੀ ਸਰਾਂ ਦੇ ਬਰਾਂਡੇ ਸੀ ਉਹ ਉੱਚੇ ਸੀ, ਕਿਉਂਕਿ ਅੰਦਰ ਬੇਸਮੈਂਟ ਵੀ ਹੈਗੀ ਇੱਕ।
ਜੀ ਹੂੰ
ਤੇ ਜਿਹੜੀ ਉਹ ਥੱਲੇ ਨੀਵਾਂ ਥਾਂ ਸੀ ਨਾ, ਇੰਨੇ ਢੇਰ ਲੱਗੇ ਪਏ ਲਾਸ਼ਾਂ ਦੇ, ਇੰਨੇ ਲੱਗੇ ਪਏ ਵੀ ਉਹ ਬਰਾਂਡੇ ਨਾਲ ਵੀ ਉੱਚੇ ਹੋਏ ਪਏ ਸੀ, ਜਿਹੜਾ ਬਰਾਂਡਾ ਉੱਚਾ ਸੀ ਥੱਲੇ ਉਹਦੇ ਨਾਲ।
ਸਿੰਘ ਸਾਹਿਬ, ਤੁਸੀਂ ਇੰਨੀਆਂ ਲਾਸ਼ਾਂ ਦੇਖ ਕੇ ਮਨ ਨੂੰ ਕੁਝ ਹੋਇਆ ਨਹੀਂ ਵੀ ਹਾਂ, ਕਿਉਂਕਿ ਆ ਜਦੋਂ ਆਪਾਂ ਇੱਕ ਬੰਦੇ ਦਾ ਸੰਸਕਾਰ ਕਰਦੇ ਹਾਂ ਤਾਂ ਘਰ ਦੇ ਵਿੱਚ ਜਿਹੜਾ ਵਿਛੜ ਪੈ ਜਾਂਦੇ ਨੇ ਵੀ ਰੋਣਾ ਆ ਜਾਂਦਾ। ਇੰਨੀਆਂ ਲਾਸ਼ਾਂ ਦੇਖ ਕੇ ਮਨ ਦੇ ਵਿੱਚ ਫਿਰ ਕੋਈ ਕੀ ਖਿਆਲ ਕੀ ਆ ਰਿਹਾ ਸੀ ਆਪਣੀ, ਲੱਗਦਾ ਸੀ ਵੀ ਮੈਂ ਬਚੂੰਗਾ ਕਿ ਨਹੀਂ ਬਚੂੰਗਾ?
ਨਹੀਂ, ਉਸ ਸਮੇਂ ਤੇ ਹੈ ਨਹੀਂ ਸੀ ਆਸ ਬਚਣ ਦੀ, ਕਿਉਂਕਿ ਜਿਸ ਹਿਸਾਬ ਨਾਲ ਜਿਵੇਂ ਅੱਗੇ ਪਹਿਲਾਂ ਵੀ ਤੁਹਾਨੂੰ ਦੱਸਿਆ ਵੀ ਉੱਥੇ ਇੰਨਾ ਅਤਿਆਚਾਰ, ਕਿਉਂਕਿ ਦੂਜੇ ਪਾਸੇ ਉਹਨਾਂ ਦੀ ਪੇਸ਼ ਨਹੀਂ ਗਈ, ਉਧਰੋਂ ਜਦੋਂ ਮਿਲਟਰੀ ਵਾਲੇ ਜਿਹੜੇ ਪਾਸੇ ਗੋਲੀ ਚੱਲਦੀ ਉਸ ਪਾਸੇ ਆਉਂਦੇ ਨਹੀਂ ਸੀ।
ਹੂੰ ਹੂੰ ਹੂੰ
ਇੱਥੇ ਜਿਹੜੇ ਲੋਕ ਸਨ ਸਰਾਂ ਵਿੱਚ ਜ਼ਿਆਦਾ ਯਾਤਰੂ ਸਨ, ਤੇ ਉੱਥੇ ਇਹਨਾਂ ਨੇ ਸਾਡੇ ਸਾਨੂੰ ਇੱਕ ਪਾਸੇ ਬਿਠਾ ਬੰਨ੍ਹ ਕੇ ਬਿਠਾ ਦਿੱਤਾ ਖੂੰਜੇ ਸਰਾਂ ਸਰਾਂ ਦੇ ਬਰਾਂਡੇ 'ਚ।
ਜੀ।
ਤੇ ਸਾਨੂੰ ਰਾਮੂ ਵਾਲੀਆ ਵੀ ਸਾਡੇ ਕੋਲ ਆਇਆ ਉੱਥੇ, ਇਹਨੇ ਵੀ ਲੈਕਚਰ ਕੀਤਾ ਵੀ ਤੁਸੀਂ ਹੁਣ ਮਹਿਫੂਜ਼ ਆ, ਬਦਾਮ ਦੇ ਵਿੱਚ ਗਿਰੀ ਵਾਂਗੂ ਕੋਈ ਕੁਝ ਬੋਲਿਓ ਨਾ, ਕਰਿਓ ਨਾ।
ਅੱਛਾ ਜੀ। ਹੂੰ
ਭਾਨ ਸਿੰਘ ਸਕੱਤਰ ਹੁੰਦਾ ਸੀ ਸ਼੍ਰੋਮਣੀ ਕਮੇਟੀ ਦਾ, ਉਹ ਸਾਡੇ ਵੱਲ ਆਇਆ, ਉਹਨੇ ਪੱਗ ਬੰਨੀ ਹੋਈ ਸੀ ਹਲੇ, ਤੇ ਮਿਲਟਰੀ ਵਾਲੇ ਨੇ ਉਹਦੇ ਨਾਲ ਗੰਨ ਕੀਤੀ ਤੇ ਕਹਿੰਦੇ ਪੱਗ, ਉਹਨੇ ਵਿਚਾਰੇ ਨੇ ਪੱਗ ਉਹਦੀ ਲਾਹ ਕੇ ਤੇ ਪਰੇ ਸੁੱਟ ਦਿੱਤੀ।
ਬਿਲਕੁਲ। ਹੂੰ
ਤੇ ਮੇਰੇ ਕੋਲ ਛੋਟਾ ਜਿਹਾ ਪਟਕਾ, ਮੇਰੇ ਨਾਲ ਉਹਦਾ ਬੜਾ ਪ੍ਰੇਮ ਸੀ, ਤੇ ਉਹ ਮੈਂ ਉਹਦੇ ਵੱਲ ਕੀਤਾ, ਚਲੋ ਉਹਨੇ ਵਿਚਾਰੇ ਨੇ ਸਿਰ ਢੱਕ ਲਿਆ। ਤੇ ਉਧਰੋਂ ਅਸੀਂ ਦੇਖਦੇ ਹਾਂ ਉਸੇ ਸਮੇਂ 'ਚ ਨਾ ਇੱਕ ਬੀਬੀ ਜਿਹੜੀ ਆ ਨਾ ਉਹ ਮਰੀ ਪਈ ਹੈ।
ਅੱਛਾ।
ਉਹਦਾ ਬੱਚਾ ਜਿਹੜਾ ਨਾ ਉਹ ਦੁੱਧ ਦੀ ਤਲਾਸ਼ ਕਰ ਰਿਹਾ, ਭੁੱਖਾ ਸੀ, ਪਹਿਲਾਂ ਰੋਂਦਾ ਵੀ ਰਿਹਾ ਹੋਊਗਾ, ਹੁਣ ਹੋ ਸਕਦਾ ਵੀ ਰੋਣਾ ਬੰਦ ਸੀ ਉਹਦਾ।
ਹੂੰ
ਅਸੀਂ ਵੇਖਿਆ ਕਦੇ ਇੱਧਰ ਕਦੇ ਇੱਧਰ ਕਦੇ ਦੁੱਧ ਵਾਲੇ ਪਾਸੇ ਜਾਂਦਾ। ਉਧਰ ਮਿਲਟਰੀ ਵਾਲਿਆਂ ਨੇ ਦੋਵਾਂ ਨੇ ਵੇਖਿਆ, ਇੱਕ ਨੇ ਉੱਤੋਂ ਫੜੀਆਂ ਦੋਵੇਂ ਲੱਤਾਂ, ਛੋਟਾ ਜਿਹਾ ਸੀ, ਅੱਠ ਨੌ ਮਹੀਨੇ ਦਾ ਬੱਚਾ ਸੀ, ਤੇ ਦੂਜੇ ਨੇ ਥੱਲਿਓਂ ਮਾਰ ਕੇ ਬਰਸਟ ਐਂ ਕਰਕੇ ਨਾ ਸਿਰਫ ਲੱਤਾਂ ਹੀ ਉਹਦੇ ਹੱਥ 'ਚ ਰਹਿ ਗਈਆਂ, ਬਾਕੀ ਸਾਰਾ ਕੁਝ ਉਹਨਾਂ ਨੇ
ਅੱਛਾ। ਵਾਹਿਗੁਰੂ।
ਬੱਚੇ ਦਾ ਥੱਲੇ ਹੀ ਡਿੱਗ ਪਿਆ।
ਸਿੰਘ ਸਾਹਿਬ, ਤੁਸੀਂ ਇੰਨੀ ਜਿਹੜੀਆਂ ਆਪਾਂ ਕਹਿੰਦਾ ਛੋਟਾ ਬੱਚਾ ਉਹ ਦੇਖਿਆ ਕਿਵੇਂ ਜਿਹੜਾ ਉਸ ਨੂੰ ਜਿਹੜਾ ਚੀਰਿਆ ਗਿਆ, ਇੰਨੀਆਂ ਲਾਸ਼ਾਂ ਦੇਖੀਆਂ, ਉਥੋਂ ਫਿਰ ਨਿਕਲ ਕੇ ਕਿਵੇਂ ਆਏ? ਕਿਉਂਕਿ ਮੈਨੂੰ ਲੱਗਦਾ ਸੀ ਆਸ ਤਾਂ ਹੈ ਨਹੀਂ ਸੀ ਬਚਣ ਦੀ, ਜਿਵੇਂ ਤੁਸੀਂ ਜ਼ਿਕਰ ਕੀਤਾ ਇੰਨੀਆਂ
ਮੈਂ ਹੋਰ ਹੋਰ ਦੱਸ ਰਿਹਾ, ਉਸੇ ਦਾ ਜਿਹੜਾ ਨਾ ਇਹ ਦੋ ਹੋਰ ਬੱਚੇ ਬੜੇ ਹੁੰਦੇ ਸੁੰਦਰ ਬਸਤਰ ਜਿਹੜੀ ਹੈ ਬਨੈਣ ਤੇ ਕੱਛਾ ਤੇ ਸਿਰ ਤੇ ਰੁਮਾਲ ਪਾਏ ਚਿੱਟੇ ਤੇ, ਸ਼ਹਿਰੀ ਬੱਚੇ ਲੱਗਦੇ ਸੀ, ਬੜੇ ਸੁੰਦਰ ਬੱਚੇ ਸੀ, ਰਿਸ਼ਟ ਪੁਸ਼ਟ ਬੱਚੇ।
ਹੂੰ
ਤੇ ਉਹ ਰੋ ਰਹੇ ਸੀ, ਮੰਮੀ ਪਾਪਾ ਮੰਮੀ ਪਾਪਾ ਕਰ ਰਹੇ ਨੇ। ਮਿਲਟਰੀ ਵਾਲਾ ਆਇਆ, ਕਹਿੰਦਾ ਆਪਕੇ ਮੰਮੀ ਪਾਪਾ ਉਧਰ ਹੈ,
ਹੂੰ
ਜਿਹੜੇ ਪਾਸੇ ਸਰਾਂ ਚ ਅੰਦਰ ਵੜੀ ਦੇ। ਉਹ ਬੱਚੇ ਉਧਰ ਨੂੰ ਮਾੜਾ ਜਿਹਾ ਹੀ ਗਏ ਨੇ, ਪਿੱਛੋਂ ਮਾਰਿਆ ਬਰਸਟ ਤੇ ਦੋਵੇਂ ਬੱਚੇ ਵੀ ਉੱਥੇ ਢੇਰੀ ਕਰ।
ਅੱਛਾ, ਜਿਵੇਂ ਤੁ- ਜਿਵੇਂ ਤੁਸੀਂ ਕਹਿ ਰਹੇ ਹੋ ਵੀ ਛੋਟੇ ਬੱਚਿਆਂ ਦੀ ਵੀ ਜਿਹੜਾ ਕਿਤੇ ਨਾ ਕਿਤੇ ਉੱਪਰ ਤਸ਼ੱਦਦ ਕੀਤਾ ਗਿਆ, ਉਹਨਾਂ ਨੂੰ ਜਿਹੜਾ ਮਾਰਿਆ ਗਿਆ, ਉਹਦਾ ਕੋਈ, ਜਿਵੇਂ ਤੁਸੀਂ ਕਹਿ ਰਹੇ ਹੋ ਵੀ ਸ਼੍ਰੋਮਣੀ ਕਮੇਟੀ ਕੋਲ ਉਸ ਸਮੇਂ ਕੋਈ ਰਿਕਾਰਡ ਹੈ ਜਾਂ ਅਜੇ ਤੱਕ ਪੇਸ਼ ਨਹੀਂ ਕੀਤਾ ਗਿਆ, ਜਾਂ ਕਾਰਨ ਕੀ ਹੈ, ਸਮਾਂ ਕਿਉਂ ਨਹੀਂ ਪੇਸ਼ ਕਰਨ ਦਾ ਸਮੱ- ਸਮੱਸਿਆ ਲੱਗੀ ਹੈ?
ਵੇਖੋ, ਜਿਹੜਾ ਇਹ ਰਿਕਾਰਡ ਹੈ ਨਾ, ਉਸ ਟਾਈਮ ਤਾਂ ਜਿਹੜੇ ਅਸੀਂ ਲੋਕ ਉੱਥੇ ਸੀ, ਅਸੀਂ ਹੀ ਰਿਕਾਰਡ ਹਾਂ।
ਹੂੰ
ਕਿਉਂਕਿ ਉੱਥੇ ਕੋਈ ਲਿਖਤ ਪੜਤ ਵਾਲੀ, ਜਿਵੇਂ ਦੱਸਿਆ, ਸਕੱਤਰ ਆਇਆ, ਉਹਦੀ ਵਿਚਾਰੇ ਦੀ ਪੱਗ ਲਾਹ ਕੇ ਪਰੇ ਮਾਰੀ।
ਹੂੰ
ਹੈਨਾ, ਤੇ ਉੱਥੇ ਰਿਕਾਰਡ ਤੇ ਨਾ ਕੀ ਰੱਖਣਾ ਸੀ?
ਹੂੰ
ਤੇ ਉੱਥੇ ਹੀ ਨਾ ਮੈਂ ਤੈਨੂੰ ਹੋਰ ਦੱਸਾਂ, ਥੱਲੇ ਬੇਸਮੈਂਟ ਬਣੀ ਆ ਸਰਾਂ ਦੇ, ਗੁਰੂ ਰਾਮਦਾਸ ਸਰਾਂ ਦੇ ਥੱਲੇ ਬੇਸਮੈਂਟ ਹੈ, ਜਿਹਦੇ ਕਰਕੇ ਬਰਾਂਡੇ ਉੱਚੇ ਤੇ ਦੂਜਾ ਅਗਲਾ ਪਾਸਾ ਨੀਵਾਂ ਸੀ।
ਹੂੰ
ਉਹ ਬੇਸਮੈਂਟ ਦੇ ਵਿੱਚੋਂ ਨੇ ਇੱਕ ਚਿੱਟਾ ਕੱਪੜਾ ਬਾਹਰ ਕੱਢਿਆ ਕਿਸੇ ਨੇ ਸੋਟੀ ਨਾਲ ਬੰਨ੍ਹ ਕੇ,
ਹੂੰ
ਵਿੱਚ ਹੋਣਾ ਬੰਦਾ। ਉਹਦੇ ਵਿੱਚ ਸਾਰੇ ਉਹ ਲੋਕ ਸਨ ਰਿਕਸ਼ੇ ਚਲਾਉਣ ਵਾਲੇ, ਜਿਹੜੇ ਵਿਚਾਰੇ ਲੰਗਰ ਪਾਣੀ ਛਕ ਕੇ ਤੇ ਉੱਥੇ ਪ੍ਰਕਰਮ ਬਰਾਂਡਿਆਂ 'ਚ ਪੈ ਪੂ ਜਾਂਦੇ ਸੀ, ਸਵੇਰੇ ਆਪਣੇ ਕੰਮਾਂ ਕਾਰਾਂ ਤੇ ਚਲੇ ਜਾਣਾ ਜਾਂ ਰਿਕਸ਼ਾ ਚਲਾਉਣਾ ਜੋ ਵੀ, ਉਹ ਬੰਦੇ ਜ਼ਿਆਦਾ ਉੱਥੇ ਸਨ।
ਹੂੰ
ਉਹ ਥੱਲੇ ਉਹਨਾਂ ਨੇ ਕੱਪੜਾ ਕੱਢਿਆ ਤੇ ਇਹਨਾਂ ਨੇ ਅਨਾਉਂਸਮੈਂਟ ਕੀਤੀ ਵੀ ਹੱਥ ਖੜੇ ਕਰਕੇ ਤੇ ਬਾਹਰ ਆ ਜਾਓ, ਤੁਹਾਨੂੰ ਕੁਝ ਨਹੀਂ ਆਖਿਆ ਜਾਏਗਾ।
ਹੂੰ
ਉੱਥੋਂ ਕਾਫੀ ਬੰਦੇ ਆ ਗਏ, ਲਾਈਨਾਂ ਲੱਗ ਗਈਆਂ ਜਿਹੜੇ ਸਰਾਂ ਦੇ ਖੱਬੇ ਪਾਸੇ ਨਾ ਅੰਦਰ ਪਰਲੇ ਸਿਰੇ ਤੇ ਟੈਂਕੀ ਦੇ ਪਰਲੇ ਪਾਸੇ ਉੱਥੇ ਲਾਈਨਾਂ ਲੱਗ ਗਈਆਂ। ਇੱਕ ਵਿਸਲ ਵੱਜੀ ਆ, ਵਿਸਲ ਵੱਜਣ ਦੇ ਨਾਲ ਇੱਕਦਮ ਗ੍ਰਨੇਡ ਐਚ ਛੱਤੀ ਤੇ ਗੋਲੀਆਂ, ਇੰਨੀ ਵਿਛਾੜ ਕੀਤੀ ਜਾਣੀ ਨੇਰੀ ਉਹ ਲਿਆਤੀ, ਅਸੀਂ ਆਪਣੇ ਸਾਹਮਣੇ ਬੈਠੇ ਦੇਖ ਰਹੇ ਹਾਂ।
ਹੂੰ ਅੱਛਾ।
ਉਹਨਾਂ ਵਿੱਚੋਂ ਲਗਭਗ ਸਾਰੇ ਬੰਦੇ ਮਾਸ ਦਾ ਢੇਰ ਹੀ ਬਣ ਗਏ। ਕੁਝ ਜਿਹੜੇ ਸਨ ਨਾ, ਉਹਨਾਂ 'ਚ ਤਿੰਨ ਚਾਰ ਬਚੇ ਸੀ, ਸਾਡੇ ਨਾਲ ਜੋਧਪੁਰ ਜੇਲ੍ਹ 'ਚ ਰਹੇ ਨੇ, ਕੈਰੋਵਾਲ ਪਿੰਡ ਪੈਂਦਾ ਤਰਨਤਾਰਨ ਦੇ ਲਾਗੇ।
ਹੂੰ ਛੋਟੇ ਛੋਟੇ ਬੱਚੇ ਵੀ ਜਿਹੜੇ ਸ਼ਹੀਦ ਕਰਤੇ ਗਏ, ਮਾਵਾਂ ਵੀ ਸ਼ਹੀਦ ਕਰਤੀਆਂ ਗਈਆਂ। ਉਹਨਾਂ ਬੱਚਿਆਂ ਦੇ ਵਿੱਚ ਉਹ ਕਿਹੜੇ ਕਿੰਨੇ ਕਿੰਨੇ ਸਾਲ ਦੇ ਬੱਚੇ ਸੀ, ਉਹ ਬੱਚਿਆਂ ਦਾ ਕਸੂਰ ਕੀ ਸੀ?
ਬੱਚੇ ਤੁਸੀਂ ਲਾ ਲਓ ਜਿਹੜਾ ਅੱਠ ਨੌ ਮਹੀਨੇ ਦਾ ਬੱਚਾ, ਦਸ ਬਾਰਾਂ ਸਾਲ ਦੇ ਬੱਚੇ,
ਹੂੰ
ਇੱਥੋਂ ਤੱਕ ਵੀ ਜਦੋਂ ਇਹਨਾਂ ਨੇ ਗੋਲੀ ਚਲਾਈ ਹੈ ਨਾ, ਗ੍ਰਨੇਡ ਚਾਲੇ ਜਿਹੜੇ ਲਾਈਨਾਂ 'ਚ ਸੀਗੇ, ਭੱਜਣ ਦੀ ਕੋਸ਼ਿਸ਼ ਕੀਤੀ ਲੋਕਾਂ ਨੇ ਤੇ ਇੱਕ ਬੀਬੀ ਦੇ ਪੇਟ ਵਿੱਚੋਂ ਬੱਚਾ ਡਿੱਗਦਾ ਵੇਖਿਆ।
ਹੂੰ ਵਾਹਿਗੁਰੂ।
ਉਹ ਸਮੇਂ ਉਹਨਾਂ ਵਿੱਚੋਂ ਤਿੰਨ ਚਾਰ ਸਿੰਘ ਬੱਚੇ ਸੀ ਜਿਹੜੇ ਸਾਡੇ ਨਾਲ ਜੋਧਪੁਰ ਜੇਲ੍ਹ 'ਚ ਰਹੇ ਆ।
ਹੂੰ
ਤੇ ਇਸ ਤਰ੍ਹਾਂ ਜਾਣੀ ਕਿ ਉੱਥੇ ਫਿਰ ਸਾਨੂੰ ਛੇ ਤਰੀਕ ਨੂੰ ਉਹਨਾਂ ਨੇ ਉੱਥੋਂ ਫੜਿਆ ਤੇ ਉਸ ਤੋਂ ਬਾਅਦ ਸਾਨੂੰ ਫਿਰ ਇਹ ਮਿਲਟਰੀ ਕੈਂਪਾਂ 'ਚ ਲੈ ਗਏ।
ਹੂੰ ਹੂੰ
ਮਿਲਟਰੀ ਕੈਂਪਾਂ ਵਿੱਚ ਇੱਕ ਸਕੂਲ ਹੈ ਮਿਲਟਰੀ ਦਾ, ਉਹਦਾ ਫਰਸ਼ ਸੀਗਾ ਉੱਥੇ,
ਹੂੰ
ਸਿਰਫ ਤੇੜ ਕਛਹਿਰੇ, ਬਾਕੀ ਸਾਰਾ ਕੋਈ ਕੱਪੜਾ ਨਹੀਂ, ਲੱਤਾਂ ਬਾਹਾਂ ਬੰਨ੍ਹ ਕੇ ਸਾਨੂੰ ਉੱਥੇ ਸੁੱਟ ਦਿੱਤਾ। ਤੇ ਸਮਝ ਲਓ ਵੀ ਛੇ ਤਰੀਕ ਦੀ ਰਾਤ ਤੋਂ ਲੈ ਕੇ ਦਸ ਤਰੀਕ ਤੱਕ ਇੱਕੇ ਥਾਂ ਹੀ ਫਰਸ਼ ਤੇ ਸੁੱਟੀ ਰੱਖਿਆ।
ਓਏ ਹੋਏ ਹੋਏ।
ਤੇ ਉੱਥੇ ਦਿਨ ਚੜ੍ਹਨਾ, ਉੱਥੇ ਹੀ ਰਾਤ ਪੈਣੀ। ਇਹੋ ਜਿਹੇ ਹਾਲਾਤ ਹੋ ਗਏ ਸਨ, ਸਾਡਾ ਜਿਹੜਾ ਮਾਸ ਸੀ ਨਾ, ਸੜ ਸੜ ਕੇ ਸਾਨੂੰ ਮੁਸ਼ਕ ਆਉਣ ਲੱਗ ਪਿਆ ਸੀ।
ਹੂੰ ਅੱਛਾ।
ਵੀ ਜੇ ਕਿਤੇ ਮਾੜਾ ਮੋਟਾ ਹਿੱਲਣਾ ਜੁਲਣਾ ਤੇ ਰਾਤ ਨੂੰ ਹਿੱਲਣਾ ਠੰਡਾ ਫਰਸ਼ ਹੋਣ ਤੇ, ਤੇ ਨਹੀਂ ਤਾਂ ਦਿਨ ਨੂੰ ਤਾਂ ਇੰਨਾ ਗਰਮ ਫਰਸ਼ ਹੁੰਦਾ ਸੀ, ਹਿੱਲਿਆ ਨਹੀਂ ਜਾਂਦਾ, ਮਾਸ ਸੜਦਾ ਸੀ।
ਹੂੰ
ਉੱਥੋਂ ਫਿਰ ਸਾਨੂੰ ਨਾਭਾ ਜੇਲ੍ਹ ਲਿਆਏ, ਕਿਉਂਕਿ ਜੇ ਇਹ ਕਰੀਏ ਫਿਰ ਤਾਂ ਬਹੁਤ ਸਮੇਂ ਦੀ ਲੋੜ ਹੈ।
ਹੂੰ ਹੂੰ
ਸਾਨੂੰ ਨਾਭਾ ਜੇਲ੍ਹ ਲਿਆਂਦਾ, ਇੱਥੇ ਲਿਆ ਕੇ ਵੀ ਸਿੰਘਾਂ ਤੇ ਤਸ਼ੱਦਦ ਬਹੁਤ ਕੀਤਾ।
ਇਹ ਨਾਭਾ ਜੇਲ੍ਹ ਵਾਲੇ ਤਾਂ ਉਹ ਆਪ ਲੈ ਕੇ ਆਏ ਸੀ ਵੀ ਕਿਵੇਂ, ਕੀ ਪ੍ਰੋਸੈਸ ਕੀ ਸੀ ਆਉਣ ਦਾ ਉਹ?
ਇਹ ਫਿਰ ਸਾਨੂੰ ਪੁਲਿਸ ਵਾਲੇ ਛੱਡ ਕੇ ਗਏ, ਮਿਲਟਰੀ ਉਹ ਸਾਨੂੰ ਲੈ ਕੇ ਆਏ ਉੱਥੋਂ, ਤੇ ਕੁਝ ਅੰਮ੍ਰਿਤਸਰ ਜੇਲ੍ਹ ਚ ਲੈ ਗਏ, ਕਿਸੇ ਨੂੰ ਲੁਧਿਆਣੇ ਜੇਲ੍ਹ ਚ ਲੈ ਗਏ ਤੇ ਕੁਝ ਨਾਭਾ ਜੇਲ੍ਹ ਚ ਲਿਆਂਦੇ।
ਓਕੇ। ਹੂੰ ਹੂੰ
ਨਾਭਾ ਜੇਲ੍ਹ ਵਿੱਚੋਂ ਵੀ ਕੱਢ ਕੱਢ ਕੇ, ਨਹੀਂ ਤੇ ਇੱਕ ਕਾਨੂੰਨ ਆ ਸਰਕਾਰ ਦਾ, ਜਦੋਂ ਬੰਦੀ ਹੋ ਜਾਵੇ ਨਾ, ਉਸ ਤੋਂ ਬਾਅਦ ਚ ਅੰਦਰੋਂ ਕੱਢਿਆ ਨਹੀਂ ਜਾਂਦਾ ਜੇਲ੍ਹ ਚੋਂ ਕਿਸੇ ਨੂੰ, ਮਨਜ਼ੂਰੀ ਲੈਣੀ ਪੈਂਦੀ ਆ ਕੋਈ ਬਿਮਾਰ ਠਮਾਰ ਹੋ ਜਾਵੇ।
ਹੂੰ ਨਹੀਂ, ਬਿਲਕੁਲ ਬਿਲਕੁਲ।
ਤੇ ਇਹ ਰਾਤ ਨੂੰ ਕੱਢ ਕੇ, ਉਹ ਨਰਕ ਧਾਰੀਏ ਸੀਗੇ ਕੁਝ, ਰਾਤ ਨੂੰ ਕੱਢ ਕੇ ਤੇ ਲੱਡਾ ਕੋਠੀ ਲਿਜਾ ਕੇ ਟਾਰਚਰ ਕਰਦੇ ਸੀ।
ਹੂੰ ਹੂੰ ਹਾਂ, ਇਹ ਦੱਸਿਆ ਕਹਿੰਦੇ ਉਹਨਾਂ ਦੇ ਵਿੱਚ ਮੈਂ ਵੀ ਨਾ ਹਿਸਟਰੀ ਪੜ੍ਹ ਰਿਹਾ ਸੀ, ਕਹਿੰਦੇ ਵੀ ਜਦੋਂ ਕੁਝ ਸਿੰਘ ਜੇਲ੍ਹ ਦੇ ਵਿੱਚ ਗਏ ਸੀ ਤਾਂ ਉਹਨਾਂ ਨੂੰ ਟੌਰਚਰ ਬੜਾ ਕੀਤਾ ਜਾਂਦਾ ਸੀ, ਰਾਤ ਨੂੰ ਪੁੱਠਾ ਵੀ ਟੰਗ ਦਿੱਤਾ ਜਾਂਦਾ ਸੀ, ਉਸ ਤੋਂ ਬਾਅਦ ਕਰੰਟ ਵੀ ਲਗਾ ਦਿੱਤਾ ਜਾਂਦਾ ਸੀ, ਖਾਣ ਨੂੰ ਪਾਣ ਨੂੰ ਕੁਝ ਵੀ ਨਹੀਂ ਦਿੱਤਾ ਜਾਂਦਾ ਸੀ। ਇਹ ਸੱਚਾਈ ਹੈ, ਤੁਹਾਡੇ ਸਾਥੀ ਵੀ ਦੱਸਦੇ ਨੇ ਨਾਲ।
ਬਿਲਕੁਲ ਸੱਚਾਈ ਉਹ ਤੇ ਮੇਰੇ ਖਿਆਲ ਮੁਗਲਾਂ ਦੇ ਜਿਹੜੇ ਹੈਗੇ ਸੀ ਨਾ ਤਸ਼ੱਦਦ, ਉਹਨਾਂ ਨੂੰ ਵੀ ਮਾਤ ਪਾ ਗਏ ਸੀ ਜੋ ਇਹਨਾਂ ਨੇ ਤਸ਼ੱਦਦ ਕੀਤੇ ਆ।
ਹੂੰ ਹੂੰ
ਬਹੁਤ ਜ਼ਿਆਦਾ ਜ਼ੁਲਮ ਕੀਤਾ ਇਹਨਾਂ ਨੇ ਉੱਥੇ ਕੁੱਟ-ਕੁੱਟ ਕੇ। ਦੇਖੋ ਦਸੰਬਰ ਜਨਵਰੀ ਦਾ ਮਹੀਨਾ,
ਹੂੰ
ਪਹਿਲਾਂ ਕੁੱਟਣਾ ਬੜਾ, ਫਿਰ ਉਹ ਜਿਹੜਾ ਹੈਗਾ ਸੀ ਸਰੋਵਰ ਜਿਹਾ ਬਣਿਆ ਹੋਇਆ ਛੋਟਾ ਜਿਹਾ ਕਾਲਾ ਜਿਹਾ ਨਾਲਾ ਜਿਹਾ ਕੋਈ, ਤੇ ਉਹਦੇ ਵਿੱਚ ਲਿਆ ਕੇ ਸੁੱਟ ਦੇਣਾ।
ਅੱਛਾ। ਹੂੰ
ਹੁਣ ਤੇ ਉਧਰ ਕੁੱਟਿਆ ਹੋਵੇ ਸਰੀਰ ਤੇ ਉਧਰੋਂ ਠੰਡੇ ਪਾਣੀ ਸੁੱਟਣਾ, ਥੱਲੇ ਜਾ ਉੱਤੇ ਵੀ ਬਰਫ਼ ਜੰਮੀ ਹੁੰਦੀ ਵੀ ਕਈ ਵਾਰ ਥੱਲੇ ਜਾਣ ਲੱਗੇ ਵੀ ਇੱਕਦਮ ਨਹੀਂ ਡਿੱਗੀਦਾ ਸੀ, ਥੱਲੇ ਡਿੱਗਣ ਲੱਗਿਆ ਵੀ ਟਾਈਮ ਲੱਗਦਾ।
ਹੂੰ ਹੂੰ
ਉੱਦਾਂ ਹੀ ਗਿੱਲੇ ਕੱਪੜੇ ਉੱਦਾਂ ਹੀ ਰੱਖਣਾ। ਫਿਰ ਲਿਆ ਕੇ ਇਹਨਾਂ ਨੇ ਬੰਦੀ ਖੁੱਲਣ ਤੋਂ ਪਹਿਲਾਂ ਪਹਿਲਾਂ ਫਿਰ ਨਾਭਾ ਜੇਲ੍ਹ 'ਚ ਲਿਆ ਕੇ ਬੰਦ ਕਰ ਦੇਣਾ।
ਹੂੰ ਸਿੰਘ ਸਿੰਘ ਸਾਹਿਬ, ਤੁਹਾਨੂੰ ਹੁਣ ਜਦੋਂ ਜੂਨ ਦਾ ਦਿਹਾੜਾ ਆਉਂਦਾ, ਇੱਕ ਜੂਨ ਤੋਂ ਲੈ ਕੇ ਛੇ ਜੂਨ ਤੱਕ, ਤਾਂ ਮੈਨੂੰ ਲੱਗਦਾ ਫਿਰ ਉਹ ਸਾਰਾ ਜਿਹੜਾ ਦ੍ਰਿਸ਼ ਹੈ ਤੁਹਾਡੇ ਅੱਖਾਂ ਦੇ ਸਾਹਮਣੇ ਆਉਂਦਾ ਹੋਊਗਾ, ਜਿਵੇਂ ਬੱਚਿਆਂ ਨੂੰ ਚੀਰ ਦਿੱਤਾ ਗਿਆ, ਲਾਸ਼ਾਂ ਵਿਛਾ ਦਿੱਤੀਆਂ ਗਈਆਂ, ਜੇਲ੍ਹ ਦੇ ਵਿੱਚ ਟੌਰਚਰ ਕੀਤਾ ਗਿਆ। ਜਦੋਂ ਉਹ ਬਿਆਨ ਅੱਖਾਂ ਦੇ ਸਾਹਮਣੇ ਆਉਂਦਾ, ਮੈਨੂੰ ਲੱਗਦਾ ਰਾਤ ਨੂੰ ਨੀਂਦ ਨਹੀਂ ਆਉਂਦੀ ਹੋਣੀ ਫਿਰ।
ਇਹ ਤਾਂ ਵੀ ਉਸ ਤੋਂ ਬਾਅਦ ਵਿੱਚ ਵੀ ਕੱਲਾ ਚੁਰਾਸੀ ਦਾ ਹੀ ਨਹੀਂ, ਬਾਅਦ ਵਿੱਚ ਵੀ ਮੈंने ਇੱਥੇ ਮਾਈ ਦੀ ਸਰਾਂ ਚ ਪਟਿਆਲੇ ਬੜਾ ਟਾਰਚਰ ਕੀਤਾ।
ਹੂੰ ਅੱਛਾ, ਛੇ ਜੂਨ ਤੋਂ ਬਾਅਦ ਵੀ?
ਹਾਂ, ਉਹ ਤੇ ਜਦੋਂ ਉਹ ਤਾਂ ਜਦੋਂ ਜੇਲ੍ਹ ਚੋਂ ਰਿਹਾ ਹੋ ਕੇ ਆ ਗਏ ਨਾ ਅਸੀਂ ਉਨਾਨਵੇਂ ਚ, ਤੇ ਉਦੋਂ ਫਿਰ ਅਸੀਂ ਉਦੋਂ ਅਸੀਂ ਆਏ ਹਾਂ ਗੁਰਦੁਆਰਾ ਦੁਖਨਿਵਾਰਨ ਸਾਹਿਬ, ਅਸੀਂ ਕੀਰਤਨ ਕੀਤਾ ਇੱਥੇ।
ਹੂੰ ਹੂੰ ਅੱਛਾ ਜੀ।
ਅਸੀਂ ਨੱਬੇ ਚ ਆਏ ਹਾਂ ਦੁਖਨਿਵਾਰਨ ਸਾਹਿਬ, ਤੇ ਇਕਾਨਵੇਂ ਚ ਗਰੇਵਾਲ ਨੇ ਫਿਰ ਚੁੱਕ ਲਏ ਸਾਨੂੰ ਇੱਥੋਂ।
ਹੂੰ ਹੂੰ ਅੱਛਾ, ਉਹ ਕਿਉਂ ਚੱਕੇ ਗਏ ਇਸੇ ਕਰ ਕਰਕੇ?
ਉਹ ਇਹਨਾਂ ਦਾ ਆਪਣਾ ਸੀ ਕੋਈ ਘਨੌਰੀ ਵਾਲਾ ਭੋਲਾ ਸੀ, ਘਨੌਰੀ ਪੈਂਦਾ ਸੰਗਰੂਰ ਵੱਲ, ਬੱਬਰਾਂ ਦਾ ਸੀ। ਉਹਨੇ ਕਿਤੇ ਇਹਦਾ ਭਾਣਜਾ ਚੁੱਕਿਆ ਹੋਇਆ ਸੀ।
ਅੱਛਾ।
ਗਰੇਵਾਲ ਦਾ। ਉਹ ਕਹਿੰਦਾ ਸੀ ਵੀ ਸਾਡੇ ਆ ਸਿੰਘ ਛੱਡ ਤੇ ਤੇਰਾ ਭਾਣਜਾ ਤਾਂ ਛੱਡਾਂਗੇ।
ਹੂੰ ਹੂੰ
ਉਹ ਐਕਚੁਅਲੀ ਮੇਰਾ ਵਿਦਿਆਰਥੀ, ਮੇਰੇ ਕੋਲ ਉਹਨੇ ਗੁਰਬਾਣੀ ਦੀ ਸੰਥਿਆ ਕੀਤੀ ਸੀ।
ਹੂੰ ਹੂੰ
ਮੇਰੇ ਕੋਲ ਗੁਰਬਾਣੀ ਦੀ ਸੰਥਿਆ ਕਰਨ ਕਰਕੇ ਪਤਾ ਕਿਸੇ ਨੇ ਦੱਸਤਾ ਵੀ ਇਹ ਉਹਨੂੰ ਪਤਾ ਹੋਏਗਾ ਵੀ ਇਹਨੇ ਇਹਨੇ ਇਸ ਪਾਸੇ ਲਾਇਆ ਇਹਨੂੰ।
ਹੂੰ
ਤੇ ਉਹ ਕਹਿਣ ਲੱਗੇ ਜੀ ਤੂੰ ਦੱਸੋ ਭੋਲਾ ਕਿੱਥੇ? ਮੈਂ ਕਿਹਾ ਮੈਨੂੰ ਪਤਾ ਹੀ ਨਹੀਂ ਸੀ।
ਹੂੰ
ਫਿਰ ਉਹਨੇ ਇੰਨਾ ਮੈਨੂੰ ਟਾਰਚਰ ਕੀਤਾ, ਤਿੰਨ ਮਹੀਨੇ ਮੈਂ ਬੈੱਡ ਤੇ ਹੀ ਰਿਹਾ, ਕਿਰਿਆ ਵੀ ਬੈੱਡ ਤੇ ਹੀ।
ਅੱਛਾ। ਹੂੰ
ਤੇ ਜੇ ਜਿਹੜਾ ਮੈਨੂੰ ਛਡਾਇਆ ਉਦੋਂ ਅਹ ਸਰਦਾਰਾ ਸਿੰਘ ਕੋਹਲੀ ਨੇ।
ਹਾਂ, ਸ਼੍ਰੋਮਣੀ ਅਕਾਲੀ ਦਲ।
ਹਾਂਜੀ, ਸਰਦਾਰਾ ਸਿੰਘ ਕੋਹਲੀ।
ਅੱਛਾ ਅੱਛਾ, ਉਹਨਾਂ ਨੇ ਵੀ ਜੇਲ੍ਹ ਕੱਟੀ ਸੀ ਸਰਦਾਰਾ ਸਿੰਘ ਕੋਹਲੀ ਨੇ ਤੁਹਾਡੇ ਨਾਲ?
ਉਹ ਨਹੀਂ, ਸਾਡੇ ਨਾਲ ਸਰਜੀਤ ਸਿੰਘ ਨੇ ਕੱਟੀ ਸੀ।
ਅੱਛਾ, ਜਿਹੜੇ ਸਾਬਕਾ ਮੰਤਰੀ।
ਸਰਜੀਤ ਸਿੰਘ ਨੇ ਮੇਰੇ ਕੋਲ ਗੁਰਬਾਣੀ ਦੀ ਸੰਥਿਆ ਕੀਤੀ ਸੀ, ਜਿਹੜੇ ਜੀਤਪਾਲ ਸਿੰਘ ਕੋਹਲੀ ਦੇ ਪਿਤਾ ਜੀ ਨੇ ਨਾ।
ਹਾਂਜੀ ਹਾਂਜੀ ਹਾਂਜੀ।
ਸਾਡੇ ਨਾਲ ਨਾਭਾ ਜੇਲ੍ਹ 'ਚ ਰਹੇ ਸੀ ਉਹ।
ਅੱਛਾ, ਹੋਰ ਕਿਹੜੇ ਤੁਹਾਡੇ ਨਾਲ ਵੱਡੇ ਲੀਡਰ ਹੁੰਦੇ ਸੀ?
ਚੰਦੂ ਮਾਜਰਾ ਸਾਡੇ ਨਾਲ ਰਿਹਾ, ਇਹ ਵੀ ਰਹੇ ਆ, ਪੰਜੌਲੀ ਰਿਹਾ, ਤੇ ਰਜਿੰਦਰ ਸਿੰਘ ਮਹਿਤਾ, ਚਾਵਲਾ, ਵਿਰਸਾ ਵਲਟੋਹਾ, ਭਾਈ ਮਨਜੀਤ ਸਿੰਘ, ਹਰਮਿੰਦਰ ਗਿੱਲ, ਇਹ ਜਿਹੜੇ ਵੱਡੇ ਵੱਡੇ ਸਾਰੇ ਸਾਡੇ ਨਾਲ ਰਹੇ ਨੇ।
ਅੱਛਾ ਜੀ। ਅੱਛਾ ਜੀ। ਹੂੰ ਅੱਛਾ, ਤੁਹਾਡੇ ਨਾਲ ਇੱਕੋ ਇੱਕੋ ਜੇਲ੍ਹ ਦੇ ਵਿੱਚ ਹੁੰਦੇ ਸੀ
ਇਹ? ਜੋਧਪੁਰ ਜੇਲ੍ਹ 'ਚ।
ਓਕੇ।
ਜਿਹੜੇ ਦੂਜੇ ਰਹੇ ਨੇ ਜਿਵੇਂ ਚੰਦੂ ਮਾਜਰਾ ਜੀ ਤੇ ਪੰਜੌਲੀ ਤੇ ਇਹ ਜਿਹੜੇ, ਤੇ ਜਿਵੇਂ ਇੱਥੇ ਪਟਿਆਲੇ ਦੇ ਹੋਰ ਵੀ ਸੀਗੇ, ਮਨਜੀਤ ਸੋਹਣੀ ਤੇ ਜਸਵਿੰਦਰ ਸਿੰਘ ਡਰੋਲੀ।
ਹੂੰ
ਇਹ ਇਹ ਜਸਵਿੰਦਰ ਡਰੋਲੀ ਸਾਡੇ ਨਾਲ ਨਾਲ ਰਹੇ ਨੇ ਉੱਥੇ ਜੋਧਪੁਰ ਜੇਲ੍ਹ 'ਚ, ਇਹ ਬਾਕੀ ਸਾਡੇ ਨਾਲ ਇੱਥੇ ਰਹੇ ਨੇ ਨਾਭਾ ਜੇਲ੍ਹ 'ਚ।
ਓਕੇ ਓਕੇ ਸਿੰਘ ਸਾਹਿਬ, ਸਮਾਂ ਬੜਾ ਘੱਟ ਆ, ਜਾਂਦੇ ਜਾਂਦੇ ਵਾਰੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨਾਲ ਤੁਹਾਡੀ ਕੋਈ ਮੁਲਾਕਾਤ ਹੋਈ ਹੈ ਕਦੇ? ਤੁਸੀਂ ਮਿਲੇ ਹੋ ਜਾਂ ਕਿੰਨਾ ਸਮਾਂ ਬਤੀਤ ਕੀਤਾ?
ਮੈਂ ਛੇ ਸਾਲ ਉਹਨਾਂ ਨਾਲ ਰਿਹਾ।
ਅੱਛਾ ਜੀ।
ਉਹਨਾਂ ਨੇ ਵਿਆਹ ਵੀ ਮੇਰਾ ਉਹਨਾਂ ਨੇ ਕੀਤਾ ਆ।
ਓਕੇ।
ਬਾਬਾ ਥਾਰਾ ਸਿੰਘ ਦੀ ਰਿਸ਼ਤੇਦਾਰੀ 'ਚ ਉਹਨੇ ਵਿਆਹ ਵੀ ਮੇਰਾ ਉਹਨਾਂ ਨੇ ਕੀਤਾ।
ਓਕੇ।
ਰਹਿਣ ਦੇ ਤੇ ਭਲਾ ਗੱਲ ਹੀ।
ਅੱਛਾ, ਥੋੜੀ ਥੋੜੀ ਉਹਨਾਂ ਦੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦਾ ਕਿੱਦਾਂ ਦਾ ਰਹਿਣ ਸਹਿਣ ਸੀ, ਉਹਨਾਂ ਦਾ ਕੀ ਤੁਹਾਡੇ ਨਾਲ ਕੀ ਜਿਹੜਾ ਵਿਚਾਰ ਵਟਾਂਦਰਾ ਹੁੰਦਾ ਸੀ, ਥੋੜਾ ਉਹਦਾ ਜ਼ਿਕਰ ਕਰੋ।
ਸੰਤ ਜਰਨੈਲ ਸਿੰਘ ਦਾ ਜਿਹੜਾ ਸੀ, ਬਹੁਤੇ ਤੇ ਕਹਿੰਦੇ ਵੀ ਹਿੰਦੂਆਂ ਦੇ ਵਿਰੋਧੀ ਸਨ, ਪਰ ਮੈਂ ਇਸ ਗੱਲ ਦਾ ਹਾਮੀ ਆ ਕਿ ਅੱਜ ਵੀ ਜਾ ਕੇ ਗੁਰਦਾਸਪੁਰ ਜੇਲ੍ਹ 'ਚ ਵੇਖ ਸਕਦੇ ਆ, ਉਸ ਸਮੇਂ ਭਾਈ ਅਮਰੀਕ ਸਿੰਘ ਤੇ ਬਾਬਾ ਥਾਰਾ ਸਿੰਘ ਜੇਲ੍ਹ 'ਚ ਬੰਦ ਸੀ।
ਹੂੰ
ਉਹਨਾਂ ਗੁਰਦੁਆਰੇ ਦੀ ਸੇਵਾ ਕਰਵਾਈ ਤੇ ਉਹ ਕਹਿਣ ਲੱਗੇ ਜੀ ਹਿੰਦੂ ਵੀ ਆਏ ਜਿਹੜੇ ਕਹਿੰਦੇ ਸਾਡਾ ਵੀ ਮੰਦਿਰ ਬਣਾ ਕੇ ਦਿਓ।
ਅੱਛਾ।
ਉਹਨਾਂ ਸੁਨੇਹਾ ਭੇਜਿਆ ਤੇ ਮੈਂ ਆਪ ਖੁਦ ਮਟੀਰੀਅਲ ਜਾ ਕੇ ਦੇ ਕੇ ਆਉਂਦਾ ਰਿਹਾ ਉੱਥੇ।
ਅੱਛਾ ਜੀ।
ਗੁਰਦਾਸਪੁਰ ਜੇਲ੍ਹ 'ਚ ਹੁਣ ਵੀ ਉਹ ਮੰਦਿਰ ਬਣਿਆ ਜਿਹੜਾ ਸੰਤ ਜਰਨੈਲ ਸਿੰਘ ਨੇ ਬਣਵਾਇਆ।
ਓਕੇ।
ਹੋਰ ਬੜੀਆਂ ਉਦਾਹਰਨਾਂ ਨੇ ਹਿੰਦੂਆਂ ਦੀ ਕਿਵੇਂ ਮਦਦ ਕੀਤੀ, ਰਿਸ਼ੀਕੇਸ਼ ਤੋਂ ਆਇਆ ਸੀ ਉਹਦੀ ਕੀਤੀ, ਤੇ ਅਹ, ਅੰਮ੍ਰਿਤਸਰ ਸਾਹਿਬ ਕਈਆਂ ਦੀ ਕੀਤੀ, ਇੱਕ ਦੀ ਬੇਟੀ ਛਡਵਾ ਕੇ ਲਿਆਂਦੀ, ਬੜਾ ਕੁਝ।
ਹੂੰ
ਜਾਣੀ ਆਪਾਂ ਉਹ- ਉਹਨਾਂ ਦਾ ਜਿਹੜਾ ਮੀਡੀਆ ਉਸ ਸਮੇਂ ਸਰਕਾਰੀ ਸੀ, ਜਿਸ ਕਰਕੇ ਹਾਂ, ਨਹੀਂ ਤਾਂ ਸੰਤ ਜਰਨੈਲ ਸਿੰਘ ਵਰਗਾ ਤਾਂ ਨਹੀਂ ਹੋ ਸਕਦਾ ਕੋਈ।
ਉਹ ਪ੍ਰੋਪਰ ਆ ਨਹੀਂ ਠੀਕ ਹੈ ਸਿੰਘ ਸਾਹਿਬ, ਬਹੁਤ ਬਹੁਤ ਧੰਨਵਾਦ। ਜਾਣਕਾਰੀ ਤੁਸੀਂ ਜਿਹੜੀ ਹੈ ਇੰਨੀ ਅਹਿਮ ਜਾਣਕਾਰੀ ਜਿਹੜੀ ਹੈ ਸਾਡੇ ਦਰਸ਼ਕਾਂ ਤੱਕ ਪਹੁੰਚਾਈ ਹੈ, ਕਿਉਂਕਿ ਜੂਨ ਉੱਨੀ ਸੌ ਚੁਰਾਸੀ ਦਾ ਬੜਾ ਵੱਡਾ ਦਿਹਾੜਾ ਹੈ, ਕਿਉਂਕਿ Chardikla Time TV ਦੇ ਮਾਧਿਅਮ ਦੇ ਰਾਹੀਂ ਜਿਹੜੀਆਂ ਸੰਗਤਾਂ ਨੇ ਜਾਂ ਵਿਦੇਸ਼ਾਂ ਵਿਦੇਸ਼ਾਂ ਦੇ ਵੀ ਸੰਗਤਾਂ ਜੁੜੀਆਂ ਨੇ, ਤਾਂ ਉਹ ਘਰ ਬੈਠੀਆਂ ਇਹ ਸਾਰੀ ਜਿਹੜੇ ਦਾਸਤਾਨ ਨੇ ਉਹ ਦੇਖ ਰਹੀਆਂ ਨੇ, ਸੁਣ ਰਹੀਆਂ ਨੇ। ਸੋ ਉਮੀਦ ਕਰਦੇ ਹਾਂ ਕਿ ਅਗਲੇ ਐਪੀਸੋਡ ਦੇ ਵਿੱਚ ਕਿਸੇ ਹੋਰ ਸ਼ਖਸੀਅਤ ਦੇ ਨਾਲ ਮੁਲਾਕਾਤ ਕਰਾਵਾਂਗੇ। ਸਿੰਘ ਸਾਹਿਬ, ਬਹੁਤ ਬਹੁਤ ਧੰਨਵਾਦ, thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਦਾ ਬਹੁਤ ਬਹੁਤ ਧੰਨਵਾਦ ਜੀ।
ਸੋ ਅਗਲੇ ਐਪੀਸੋਡ ਦੇ ਵਿੱਚ ਕਿਸੇ ਹੋਰ ਸ਼ਖਸੀਅਤ ਦੇ ਨਾਲ ਤੁਹਾਡੀ ਜਿਹੜੀ ਹੈ ਮੁਲਾਕਾਤ ਹੋਵੇਗੀ। ਉਮੀਦ ਕਰਦੇ ਹਾਂ ਇਹੀ ਵਿਸ਼ਾ ਹੋਵੇਗਾ, ਸ਼ਖਸੀਅਤ ਜਿਹੜੀ ਅਲੱਗ ਹੋਵੇਗੀ। ਪਰ ਜਾਂਦੇ ਜਾਂਦੇ ਵਾਰੀ ਖਾਸ ਤੌਰ ਤੇ ਜੇਕਰ ਤੁਸੀਂ ਕੋਈ ਵੀ ਜਾਣਕਾਰੀ ਲੈਣੀ ਹੈ ਜੂਨ ਚੁਰਾਸੀ ਦੇ ਸਬੰਧ ਦੇ ਵਿੱਚ, ਘੱਲੂਘਾਰੇ ਦੇ ਦਿਵਸ ਦੇ ਸਬੰਧ ਦੇ ਵਿੱਚ, ਤਾਂ ਤੁਸੀਂ Chardikla Time TV ਦੇ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦੇ ਹੋ। ਪ੍ਰੋਗਰਾਮ ਚੱਲ ਰਿਹਾ ਹੈ, ਉਸ ਸ਼ਖਸ ਨਾਲ ਮੁਲਾਕਾਤ ਕਰ ਸਕਦੇ ਹੋ ਤੇ ਹੋਰ ਜਾਣਕਾਰੀ ਲਈ ਦੇਖਦੇ ਰਹੋ Chardikla Time TV. ਮੈਨੂੰ ਜਾਣੀ ਕਿ ਅਮਰਜੀਤ ਸਿੰਘ ਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.